ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਲਾਜੋਲੋਂ ਦਾਸ ਐਡਵੋਕੇਟ ਜਸਪਾਲ ਸਿੰਘ ਮੰਜਪੁਰ ਇਹ ਪਿਛਲੇ ਦਿਨ ਜਦੋਂ 24 ਸਤੰਬਰ 2025 ਨੂੰ ਪਾਈ ਵਿਦਵਾਨ ਸਿੰਘ ਰਾਜਵਾਨਾ ਦੇ ਸਬੰਧ ਦੇ ਵਿੱਚ ਸੁਪਰੀਮ ਕੋਰਟ ਦੇ ਸੁਣਵਾਈ ਹੋਈ ਸੀ ਤੇ ਉਸ ਤੋਂ ਬਾਅਦ ਇਹ ਕਾਫੀ ਦਿਨਾਂ ਤੋਂ ਇਹ ਚਰਚਾ ਦੇ ਵਿੱਚ ਚੱਲ ਰਹੀ ਤੇ ਦੋ ਕੁ ਦਿਨਾਂ ਤੋਂ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਇਹ ਚੱਲ ਪਿਆ ਕਿ ਜਿਹੜੀ ਅਗਲੀ ਤਰੀਕ 15 10 2025 ਪਈ ਆ ਉਸ 22 ਬਲਵੰਤ ਸਿੰਘ ਰਾਜਵਾਨੇ ਦੀ ਫਾਂਸੀ ਦਾ ਦਿਨ ਮੁਕਰਰ ਹੋ ਰਿਹਾ ਜਾਂ ਯਾਨੀ ਕਿ ਉਸ ਦਿਨ ਫਾਂਸੀ ਲੱਗ ਜਾਣੀ ਹੈ ਕਈ ਅਫਵਾਵਾਂ ਦੇ ਤੌਰ ਦੇ ਤੇ ਮੀਡੀਆ ਚੈਨਲ ਜਾਂ ਬੰਦੇ ਵੀ ਕਹਦੇ ਵੀ 15 10 ਨੂੰ ਭਾਈ ਰਾਜਵਾਨੇ ਨੂੰ ਫਾਂਸੀ ਲੱਗ ਜਾਣੀ ਹੈ ਉਸ ਤੋਂ ਪਹਿਲਾਂ ਇੰਨੀਆਂ ਕੰਪਨੀਆਂ ਲੱਗ ਗਈਆਂ ਨੇ ਤੇ 15 10 ਨੂੰ ਫਾਂਸੀ ਲੱਗ ਜਾਣੀ ਆ ਕਈ ਕਹਿੰਦੇ ਆ ਵੀ ਸੁਪਰੀਮ ਕੋਰਟ ਨੇ ਫਾਂਸੀ ਦਾ ਹੁਕਮ 15 10 ਨੂੰ ਸਰਾ ਦੇਣਾ ਤੇ ਕਈ মিডিਏ ਨੇ ਇਹ ਗੱਲ ਅਭਾਰੀ ਕੀ ਸੁਪਰੀਮ ਕੋਰਟ ਨੇ ਬਹੁਤ ਭੱਦੀ ਟਿੱਪਣੀ ਕੀਤੀ ਭਾਈ ਬਦਨ ਸਿੰਘ ਰਾਜਵਾਨਾਂ ਨੂੰ ਫਾਂਸੀ ਦੇਣ ਦੇ ਸਬੰਧ ਦੇ ਵਿੱਚ ਤਾਂ ਉਹ ਸਾਰੇ ਕਾਸੇ ਨੂੰ ਲੈ ਕੇ ਇੱਕ ਪੰਬਲ ਪੂਸਾ ਬਣਿਆ ਹੋਇਆ ਅਫਵਾ ਦਾ ਬਾਜ਼ਾਰ ਗਰਮਾ ਸੋਸ਼ਲ ਮੀਡੀਆ ਤੇ ਤੇ ਬਹੁਤ ਸਾਰੇ ਵੀਰਾਂ ਭਰਾਵਾਂ ਤੇ ਸੰਗਤਾਂ ਨੇ ਕਿਹਾ ਵੀ ਇਸ ਬਾਰੇ ਸਪਸ਼ਟ ਕਰੋ ਤਾਂ ਮੈਂ ਸੋਚਿਆ ਇਹਦੇ ਤੇ 2-4 ਮਿੰਟ ਦੇ ਵਿੱਚ ਸੰਗਤਾਂ ਮੇਰਾ ਵਿਚਾਰ ਸਾਂਝਾ ਕਰਦੇ ਆਂ ਕਿ 24 ਸਤੰਬਰ 2025 ਨੂੰ ਜਸਟਿਸ ਵਿਕਰਮਨਾਥ ਜਸਟਿਸ ਦੀਪ ਮਹਿਤਾ ਤੇ ਐਨਵੀ ਅੰਜਾਰੀਆ ਦੇ ਤਿੰਨ ਜੱਜਾਂ ਦੇ ਬੈਂਚ ਦੇ ਕੋਲ ਭਾਈ ਬਲਵੰਤ ਸਿੰਘ ਰਾਜਵਾਨਾ ਵੱਲੋਂ ਜਿਹੜੀ ਰਿਟ ਪਟੀਸ਼ਨ ਪਾਈ ਗਈ ਸੀਗੀ ਉਹਦੀ ਸੁਣਵਾਈ ਸੀ ਇਹ ਰਿਟ ਪਟੀਸ਼ਨ ਪਿਛਲੇ ਸਾਲ ਤੋਂ ਜਿਹੜੀ ਪੈਂਡਿੰਗ ਸੀਗੀ ਜਨਵਰੀ ਦੇ ਵਿੱਚ ਇਹ ਗੱਲ ਕਹੀ ਗਈ ਸੀ ਸੁਪਰੀਮ ਕੋਰਟ ਵੱਲੋਂ ਕਿ ਉਹਨਾਂ ਦੀ ਫਾਂਸੀ ਦੀ ਉਮਰ ਕੈਚ ਬਦਲਣ ਦੇ ਫੈਸਲੇ ਨੂੰ ਅਪ੍ਰੈਲ ਤੱਕ ਯੂਨੀਅਨ ਆਫ ਇੰਡੀਆ ਸਰਕਾਰ ਕਰ ਲਵੇ ਨਹੀਂ ਤੇ ਸੁਪਰੀਮ ਕੋਰਟ ਆਪਣੇ ਤੌਰ ਤੇ ਫੈਸਲਾ ਲਾਹੂਗੀ ਪਰ ਅਪ੍ਰੈਲ ਦੇ ਵਿੱਚ ਮੈਟਰ ਟੇਕ ਅਪ ਨਹੀਂ ਹੋਇਆ ਜਨਵਰੀ ਤੋਂ ਬਾਅਦ ਸਿੱਧਾ ਕਰੀਬ 8 ਮਹੀਨੇ ਬਾਅਦ 24 ਸਤੰਬਰ ਨੂੰ ਇਹ ਮੈਟਰ ਟੇਕ ਅਪ ਹੋਇਆ ਜਿਹਦੇ ਵਿੱਚ ਸ਼੍ਰੋਮਿਕੋਤਵਾਲਾ ਪਰਮੰਦਰ ਕਮੇਟੀ ਇਹ ਵੱਲੋਂ ਹਾਜ਼ਰ ਹੋਏ ਵਕੀਲ ਸੀਨੀਅਰ ਐਡਵੋਕੇਟ ਮੁਕਲ ਜ਼ੋਤਗੀ ਭਾਈ ਬਲਵੰਤ ਸਿੰਘ ਰਾਜਵਾਨ ਆਲੀ ਪੇਸ਼ ਹੋਏ ਜਿਨ੍ਹਾਂ ਨੇ ਬਹਿਸ ਸ਼ੁਰੂ ਕਰਦੇ ਹੋਏ ਇਹ ਇਹ ਗੱਲ ਕਹੀ ਵੀ ਬਲਵੰਤ ਸਿੰਘ ਰਾਜਵਾਨਾ ਕਰੀਬ 29 ਸਾਲ ਤੋਂ ਜੇਲ੍ਹ ਦੇ ਵਿੱਚ ਬੰਦੇ ਆ ਉਹਨਾਂ ਨੂੰ ਮੌਤ ਦੀ ਸਜ਼ਾ ਫਾਂਸੀ ਦੀ ਸਜ਼ਾ ਪੰਜਾਬ ਚੀਫ ਮਿਨਿਸਟਰ ਬਿਆਨ ਸਿੰਘ ਦੇ ਕੇਸ 1995 ਦੇ ਵਿੱਚ ਅਸੈਸੀਨੇਸ਼ਨ ਕੇਸ ਦੇ ਵਿੱਚ ਹੋਈ ਸੀ 2007 ਚ 2010 ਚ ਉਹ ਕਨਫਰਮ ਹੋਈ ਤੇ ਕਰੀਬ ਕਨਫਰਮ ਹੋਣ ਤੋਂ 15 ਸਾਲ ਤੋਂ ਉਹ ਡੈਥ ਰੋਅ ਦੇ ਵਿੱਚ ਜਿਹੜੇ ਹੈਗੇ ਨੇ ਤੇ ਉਹਨਾਂ ਨੇ ਵੀ ਕਿਹਾ ਕਿ ਸੁਪਰੀਮ ਕੋਰਟ ਨੇ ਇਹ ਕਿਆ ਸੀਗਾ ਜਿਹੜੀ ਪਿਛਲੀ ਵਾਰੀ ਜਦੋਂ 2019 ਦੇ ਵਿੱਚ ਸੁਪਰੀਮ ਕੋਰਟ ਆਪਣੇ ਪੰਜ ਸੈਂਟਰ ਗਵਰਨਮੈਂਟ ਨੇ ਗੁਲਾਮਪਾਲ ਸਾਹ ਦੇ 550 ਸਾਲਾਂ ਤੇ ਫੈਸਲਾ ਕੀਤਾ ਸੀ ਤਾਂ ਉਹਦੇ ਸਵਾਨ ਚ 220 ਦੇ ਵਿੱਚ ਜਿਹੜੀ ਰੈਟ ਪਟੀਸ਼ਨ ਪਾਈ ਗਈ ਸੀਗੀ ਪਾਈ ਬਲੈਂਸਿੰਗ ਰਾਜਵਾਨਾ ਵੱਲੋਂ ਉਦੋਂ ਵੀ ਮੁੱਖ ਗੋਤਗੀ ਦੇ ਕੀਰ ਸਾਹਿਬ ਪੇਸ਼ ਹੋਏ ਸੀ ਸੀਨੀਅਰ ਅਰੋਗੇਟ ਤਾਂ ਉਹ ਰੈਟ ਪਟੀਸ਼ਨ ਦੇ ਵਿੱਚ ਸੁਪਰੀਮ ਕੋਰਟ ਨੇ ਇਤਰਾਜ਼ ਠਾਇਆ ਸੀ ਵੀ ਜਿਹੜੀ ਪਟੀਸ਼ਨ ਫਾਂਸੀ ਦੀ ਉਮਰ ਕੈਚ ਬਦਲਣ ਵਾਲੀ ਹੈਗੀ ਆ ਹੋਮ ਮਿਨਿਸਟਰੀ ਕੋਲ ਪਾਈ ਆ ਜਾਂ ਰਾਸ਼ਟਰਪਤੀ ਕੋ ਕਹਿ ਸਕਦੇ ਆ ਆਰਟੀਕਲ 72 ਥੱਲੇ ਉਹ ਗੁਰਦਆਰਾ ਕਮੇਟੀ ਨੇ ਪਾਈ ਆ ਉਹ ਆਪ ਨਹੀਂ ਪਾਈ ਪਰ ਬਾਅਦ ਦੇ ਵਿੱਚ ਜਿਹੜੀ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਸੀਗਾ ਕਿ ਸੈਂਟਰਲ ਗਵਰਨਮੈਂਟ ਦੱਸੇ ਤੇ ਸੈਂਟਰਲ ਗਵਰਨਮੈਂਟ ਨੇ ਕਿਹਾ ਵੀ ਅਜੇ ਠੀਕ ਟਾਈਮ ਨਹੀਂ ਹੈਗਾ ਇਸ ਚੀਜ਼ ਨੂੰ ਡਿਸਾਈਡ ਕਰੰਦਾ ਜਦੋਂ ਵੀ ਠੀਕ ਟਾਈਮ ਹੋਊਗਾ ਅਸੀਂ ਉਹ ਡਿਸਾਈਡ ਕਰਾਂਗੇ ਤਾਂ ਉਹ ਡੈਟ 220 ਵਾਰੀ ਜਿਹੜੀ ਆ ਡਿਸਪੋਜ਼ ਹੋ ਗਈ ਸੀਗੀ ਇਹ ਕਹਿ ਕੇ ਸੁਪਰੀਮ ਕੋਰਟ ਨੇ ਡਿਸਪੋਜ਼ ਕੀਤੀ ਸੀ ਪੀ ਜੂਨੀਅਨ ਆਫ ਇੰਡੀਆ ਸੈਂਟਰਲ ਗਵਰਨਮੈਂਟ ਜਿਹੜੀ ਆ ਇਨ ਟਾਈਮ ਫੈਸਲਾ ਲਵੇ ਉਸ ਪਟੀਸ਼ਨ ਦਾ ਜਿਹੜੇ ਕੀ ਸ਼ੋਮੀ ਕਮੇਟੀ ਨੇ ਪਾਈ ਹੋਈ ਆ ਸੈਂਟਰ ਗਵਰਨਮੈਂਟ ਕੋਲ ਕਿ ਫਾਂਸੀ ਦੀ ਉਮਰ ਕੈਜ ਤਬਦੀਲ ਕੀਤਾ ਜਾਵੇ ਤੇ ਹੋਰ ਕੋਈ ਵੀ ਐਕਸ਼ਨ ਉਹਦੇ ਤੇ ਨਹੀਂ ਲਿਆ ਗਿਆ ਤੇ ਮੁਕਦੋਤਗੀ ਨੇ 24 ਨ ਨੂੰ ਕਿਹਾ ਕਿ ਉਸ ਫੈਸਲੇ ਤੋਂ ਕਰੀਬ 2.5 ਸਾਲ ਦਾ ਸਮਾਂ ਹੋ ਚੁੱਕਿਆ ਸੈਂਟਰ ਗਵਰਨਮੈਂਟ ਨੇ ਸੁਪਰੀਮ ਕੋਰਟ ਦੇ ਉਸ ਫੈਸਲੇ ਤੋਂ ਬਾਅਦ ਕੁਝ ਵੀ ਨਹੀਂ ਕੀਤਾ ਤੇ ਮੁਕਦੋਤਗੀ ਨੇ ਵੀ ਕਿਹਾ ਕਿ ਉਹ ਕਾਫੀ ਲੰਮੇ ਸਮੇਂ ਤੋਂ ਸੋਲਿਟਰੀ ਕਨਫਾਈਨਮੈਂਟ ਦੇ ਵਿੱਚ ਆ ਭਾਈ ਬਲੈਂਸਿੰਗ ਰਾਜ ਹੋਣਾ ਤੇ ਮੈਨੂੰ ਨਹੀਂ ਪਤਾ ਕਿ ਉਹਨਾਂ ਦੀ ਸੇਨ ਸੈਂਸਿਸ ਹੈ ਠੀਕ ਆ ਉਹਨਾਂ ਦੀ ਮੰਨ ਸਕਦੇ ਸਾਂ ਠੀਕ ਆ ਜਾਂ ਨਹੀਂ ਠੀਕ ਤੇ ਜਿਹੜੀ ਇਨ ਆਰਡੀਨੈਂਟ ਇਹ ਡਿਲੇ ਹੋ ਰਹੀ ਆ ਡਿਸੀਜਨ ਦੇ ਵਿੱਚ ਜਿਹੜੀ ਉਹਨਾਂ ਦੀ ਫਾਂਸੀ ਦੀ ਉਮਰ ਕੈਚ ਬਦਲਣ ਦੀ ਜਿਹੜੀ ਪਟੀਸ਼ਨ ਆ ਉਹਨਾਂ ਨੇ ਕਿਹਾ ਵੀ ਜੇ ਉਹਨਾਂ ਦੀ ਡੈਥ ਸੈਂਟੈਂਸ ਖਤਮ ਹੁੰਦੀ ਆ ਤਾਂ ਕਮਿਊਟੇਸ਼ਨ ਹੋਣੀ ਚਾਹੀਦੀ ਆ ਵੀ ਸਜ਼ਾ ਬਦਲਣੀ ਚਾਹੀਦੀ ਬਦਲਣਾ ਫੇ ਕੀ ਹੋਣਾ ਚਾਹੀਦਾ ਜੇ ਉਹਨਾਂ ਨੂੰ ਉਮਰ ਕੈਚ ਬਦਲ ਤੇ ਕਿਉਂਕਿ ਉਹਨਾਂ ਦੀ 30 ਸਾਲ ਦੇ ਕਰੀਬ ਜਿਹੜੀ ਕਸਟਡੀ ਹੋ ਜਾਣੀ ਆ ਤਾਂ ਫਿਰ ਉਹਨਾਂ ਦੀ 30 ਸਾਲ ਤੋਂ ਬਾਅਦ ਤਾਂ ਵੈਸੇ ਹੀ ਰਿਹਾਈ ਕਰ ਦੇਣੀ ਚਾਹੀਦੀ ਆ ਸੋ ਸੀਨੀਅਰ ਅਧਿਕਾਰੀ ਮੁੱਖ ਦਫ਼ਤਰੀ ਨੇ ਬਲਵੰਤ ਸਿੰਘ ਰਾਜਵਾਨ ਦੇ ਸੰਬੰਧ ਚ ਕਿਹਾ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਵੀ ਬਲਵੰਤ ਸਿੰਘ ਰਾਜਵਾਨ ਆ ਇੰਡੀਅਨ ਸਿਟੀਜ਼ਨ ਆ ਤੇ ਉਹਨਾਂ ਦਾ ਆਰਟੀਕਲ 21 ਦੇ ਤਹਿਤ ਜਿਹੜਾ ਹੱਕ ਬਣਦਾ ਹੈਗਾ ਕਿ ਟਾਈਮ ਐਂਡ ਅਗੇਨ ਡਿਲੇ ਨਾ ਕੀਤੀ ਜਾਵੇ ਉਹਨਾਂ ਦੇ ਫਾਂਸੀ ਨੂੰ ਮੁਕੈਦ ਦੇ ਵਿੱਚ ਬਦਲਣ ਦੀ ਤਾਂ ਉਹਦੇ ਉੱਤੇ ਉਸ ਮੌਕੇ ਜਿਹੜੇ ਹਾਜ਼ਰ ਸੀ ਐਡੀਸ਼ਨਲ ਸਲਿਸਟਰ ਜਨਰਲ ਕੇ ਐਮ ਨਟਰਾਜ ਸੀ ਉਹ ਅਪੀਲ ਹੋਏ ਸੀ ਸੈਂਟਰ ਗਵਰਨਮੈਂਟ ਯੂਨੀਅਨ ਆਫ ਇੰਡੀਆ ਵੱਲੋਂ ਤਾਂ ਉਹਨੇ ਪੁਆਇੰਟ ਆਊਟ ਕੀਤਾ ਵੀ ਜਿਹੜੀ ਸੀਰੀਅਸਨੈਸ ਹੈ ਜੀ ਇਹ ਕੇਸ ਬਹੁਤ ਸੀਰੀਅਸ ਸੀਨੀਅਰ ਸਿਆ ਕਿਉਂਕਿ ਸਿਟਿੰਗ ਚੀਫ ਮਿਨਿਸਟਰ ਦੇ ਅਸੈਸੀਨੇਸ਼ਨ ਦਾ ਕੇਸ ਆ ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਪਟੀਸ਼ਨ ਹੈਗੀ ਆ ਸਿਟਿੰਗ ਚੀਫ ਮਿਨਿਸਟਰ ਦੇ ਕਤਲ ਦੇ ਕੇਸ ਦੀ ਤਾਂ ਉਸ ਸਮੇਂ ਸੀਨੀਅਰ ਐਡਵੋਕੇਟ ਭਾਈ ਵਿਦਵਨ ਸਿੰਘ ਰਾਜੋਣੇ ਦੇ ਵਕੀਲ ਜਿਹੜੇ ਸੀਨੀਅਰ ਐਡਵੋਕੇਟ ਲਾ ਮੁੱਖ ਦੋਤ ਕੀ ਉਹਨਾਂ ਨੇ ਜਿਹੜਾ ਅੰਗਰੇਜ਼ੀ ਚ ਸਪੈਸਿਫਿਕ ਸ਼ਬਦ ਪਿਆ ਜਿਹੜਾ ਸਾਈਟਾਂ ਨੇ ਵੀ ਲਾਇਆ ਕਿ then you should have executed him ਇਹ ਗੱਲ ਸੀਨੀਅਰ ਐਡਵੋਕੇਟ ਮੁਕਦਰੋਤ ਕੀ ਨੇ ਸੁਪਰੀਮ ਕੋਰਟ ਚ ਕਹੀ ਜਿਹੜੀ ਕਿ ਮੈਂ ਵੈਬਸਾਈਟਾਂ ਦੇ ਉਥੋਂ ਦੱਸ ਰਿਹਾ ਵੀ ਉਹਨਾਂ ਨੇ ਕਿਹਾ then you should have executed him ਜਦੋਂ ਨੇ ਇਹ ਗੱਲ ਕਹੀ ਨਾ ਨਟਰਾਜ ਨੇ ਵੀ ਸੀਰੀਅਸ ਬਹੁਤ ਆਦੀ ਕੇਸ ਇਟ ਡਿਲੇ ਦੀ ਗੱਲ ਹੋਈ ਵੀ ਡਿਲੇ ਪਾਵੇਂ ਹੋ ਰਹੀ ਆ ਪਰ ਇਹ ਸਿਟਿੰਗ ਸੀਐਮ ਦੇ ਕਤਲ ਦਾ ਕੇਸ ਆ ਤਾ ਫੇਰ ਮੁਕਲੋਤਗੀ ਜੀ ਨੇ ਇਹ ਗੱਲ ਕਹੀ ਵੀ ਦੈਨ ਯੂ ਸ਼ੁਡ ਹੈਵ ਐਗਜ਼ੀਕਿਊਟਿਡ ਹਿਮ ਭਾਵ ਤੁਹਾਨੂੰ ਉਸ ਨੂੰ ਫਾਂਸੀ ਦੇ ਦੇਣੀ ਚਾਹੀਦੀ ਸੀ ਵੀ ਜੇ ਤੁਹਾਨੂੰ ਇੰਨੀ ਸੀਰੀਅਸਨੈਸ ਲੱਗਦੀ ਆ ਵੀ ਹਿਸ ਕਾਮੇ ਫਾਂਸੀ ਕਿਉਂ ਨਹੀਂ ਦਿੱਤੀ 2007 ਦਾ ਆਰਡਰ ਹੋਇਆ 10 ਦੀ ਕਨਫਰਮ ਹੋਈ ਆ ਤੇ 15 ਸਾਲ ਹੋ ਗਏ ਤੇ 13 ਦੇ ਵਿੱਚ ਤੁਸੀਂ ਯਾਨੀ ਕਿ ਇਹ ਜਿਹੜੀ ਪਟੀਸ਼ਨ ਦਿੱਲੀ ਕਮ ਆਪਣੇ ਸੋਨੀ ਕਮੇਟੀ ਨੇ ਪਾਈ ਆ ਫਿਰ ਉਹਨੂੰ ਫਾਂਸੀ ਦੇ ਦਿਓ ਤੁਸੀਂ ਜਿਹੜਾ ਦੇ ਲਈ ਇੰਨਾ ਸੀਰੀਅਸ ਮੈਟਰ ਆ ਤਾਂ ਫਿਰ ਉਸ ਮੌਕੇ ਜਸਟਿਸ ਜਿਹੜਾ ਸੰਦੀਪ ਮਹਿਤਾ ਸੀ ਉਹਨੇ ਕਿਹਾ ਵੀ ਵਾਈ ਡਿਡ ਯੂ ਨਾਟ ਹੈਂਗ ਹਿਮ ਟਿਲ ਨਾਓ ਹੂ ਇਜ਼ ਟੂ ਬੀ ਬਲੇਮ ਫੋਰ 댓 ਉਹਨੇ ਕਿਹਾ ਵੀ ਫਿਰ ਤੁਸੀਂ ਉਹਨੂੰ ਫਾਂਸੀ ਕਿਉਂ ਨਹੀਂ ਲਾਇਆ ਤੇ ਇਸ ਗੱਲ ਦੀ ਜ਼ਿੰਮੇਵਾਰੀ ਕਿਹਦੇ ਸਿਰ ਦੇ ਉੱਤੇ ਹੈਗੀ ਹੈ ਕਿਉਂਕਿ ਸੁਪਰੀਮ ਕੋਰਟ ਵੱਲੋਂ ਜਾਂ ਹਾਈ ਕੋਰਟ ਵੱਲੋਂ ਕੋਈ ਫਾਂਸੀ ਦੇ ਉੱਤੇ ਰੋਕ ਨਹੀਂ ਜਿਹੜੀ ਯੂਨੀਅਨ ਆਫ ਇੰਡੀਆ ਦਾ ਅਡੀਸ਼ਨਲ ਸਿਸਟਰ ਜਨਰਲ ਕੇ ਐਮ ਨਾ ਨਾ ਅੱਜ ਕਹਿ ਰਿਹਾ ਸੀ ਵੀ ਬਹੁਤ ਸੀਰੀਅਸਨੈਸ ਕੇਸ ਆ ਬਹੁਤ ਸੀਰੀਅਸ ਤੇ ਹਿੰਸਕ ਗੇਸਾ ਇਸ ਕਰਕੇ ਅਸੀਂ ਫਾਂਸੀ ਨੂੰ ਮਰਕੈਟ ਨਹੀਂ ਬਦਲ ਰਹੇ ਤੇ ਮੁਕਲੋਤਗੀ ਨੇ ਇਹ ਗੱਲ ਕਹੀ ਵੀ ਤੁਸੀਂ ਉਹਨੂੰ ਫਾਂਸੀ ਕਿਉਂ ਨਹੀਂ ਦਿੰਦੇ ਫਿਰ ਤਾਂ ਫਿਰ ਜਸਟਿਸ ਮਹਿਤਾ ਨੇ ਇਹ ਗੱਲ ਕਹੀ ਵੀ ਫਿਰ ਤੁਸੀਂ ਉਹਨੂੰ ਫਾਂਸੀ ਦੇ ਕਿਉਂ ਨਹੀਂ ਟੰਗਿਆ ਅਜੇ ਤੱਕ ਇੰਨੀ ਡਿਲੇ ਕਰੀ ਕਿਹਦੇ ਉੱਤੇ ਇਹਦੀ ਜ਼ਿੰਮੇਵਾਰੀ ਕਿਹਦੇ ਉੱਤੇ ਕਹਿੰਦਾ ਭਾਪੀ ਜਸਟਿਸ ਮਹਿਤਾ ਨੇ ਉਹਨਾਂ ਨੂੰ ਕਟਾਕਸ਼ ਕੀਤਾ ਯੂਨੀਅਨ ਆਫ ਇੰਡੀਆ ਦੇ ਵਕੀਲ ਨੂੰ ਵੀ ਇੱਕ ਪਾਸੇ ਤਾਂ ਤੁਸੀਂ ਆਪ ਹੀ ਸਟੇ ਲਾਈ ਹੋਈ ਆ 2013 ਦੇ ਵਿੱਚ ਇੱਕ ਪਾਸੇ ਤੁਸੀਂ ਕਹਿੰਦੇ ਸੀਰੀਅਸ ਮੈਟਰ ਆ ਇੱਕ ਪਾਸੇ ਬੰਦੇ ਨੇ 30 ਸਾਲ ਦੇ ਕਰੀਬ ਅੰਦਰ ਕੱਟ ਲਈ ਇੱਕ ਪਾਸੇ ਉਹ 17 ਸਾਲ ਤੋਂ ਲਗਭਗ 15 ਤੋਂ 17 ਸਾਲ 18 ਸਾਲ ਹੋ ਚਲੇ ਉਹਦੀ ਫਾਂਸੀ ਜੋ ਹੁਣ ਤੁਸੀਂ ਫਾਂਸੀ ਲਾ ਵੀ ਨਹੀਂ ਰਹੇ ਉਮਰ ਕੈਦ ਦੇ ਵਿੱਚ ਵੀ ਬਦਲ ਨਹੀਂ ਰਹੇ 30 ਸਾਲ ਵੀ ਸਜ਼ਾ ਕਟਾ ਲਈ ਜਦੋਂ ਉਹਦੀ ਵਿਹਾਈ ਬੰਦਦੀ ਹੈ ਤੇ ਫਿਰ ਤੁਸੀਂ ਉਹਨੂੰ ਫੇਰ ਫਾਂਸੀ ਵੀ ਨਹੀਂ ਲਾਈ ਬਦਲ ਵੀ ਨਹੀਂ ਰਹੇ ਤੇ ਇਹਦੀ ਜ਼ਿੰਮੇਵਾਰੀ ਕਿਹਦੇ ਸਿਰ ਤੇ ਆ ਵੀ ਉਹਨਾਂ ਦੇ ਕਹਿਣ ਦਾ ਭਾਰ ਸੀ ਕਿ ਤੁਸੀਂ ਇਹ ਰਾਜਨੀਤੀ ਕਿਉਂ ਖੇਡ ਰਹੇ ਹੋ ਤੁਸੀਂ ਫੈਸਲਾ ਲਓ ਤੇ ਤੁਸੀਂ ਆਪ ਫੈਸਲਾ 12 ਸਾਲਾਂ ਤੋਂ ਜਿਹੜਾ ਲੱਖਿਆ ਹੋਇਆ ਪੈਂਡਿੰਗ ਫਾਂਸੀ ਵੀ ਨਹੀਂ ਲਾਦਾ ਹੈ ਬਦਲ ਵੀ ਨਹੀਂ ਰਹੇ ਤੇ ਤੁਸੀਂ ਸਾਰਿਆਂ ਨੂੰ ਯਾਨੀ ਕਿ ਇਹ ਇਸ ਤਰ੍ਹਾਂ ਤੋਖਾ ਦੇ ਰਹੇ ਹਿਸਾਬ ਦੇ ਨਾਲ ਸੋ ਇਹ ਜਿਹੜੀ ਗੱਲ ਸੀ ਕਿ ਫਿਰ ਏਐਸਜੀ ਨੂੰ ਉਥੇ ਏਐਸਜੀ ਨੂੰ ਜਵਾਬ ਨਹੀਂ ਆਇਆ ਉਹਨੇ ਕਿਹਾ ਵੀ ਆਈ ਵਿਲ ਗੈਟ ਬੈਕ ਔਨ ਦੀ ਪ੍ਰੈਜ਼ੈਂਟ ਸਿਚੁਏਸ਼ਨ ਕਹਿੰਦਾ ਮੈਂ ਮੌਕੇ ਦੇ ਹਿਸਾਬ ਦੇ ਜਿਹੜੀ ਆ ਦਵਾਰੇ ਆਉਂਗਾ ਮੈਨੂੰ ਸਮਾਂ ਦਿਓ ਕਾ ਕੋਰਟ ਨੇ ਇਹ ਆਰਡਰ ਜਿਹੜਾ ਲਿਖਿਆ ਉਹਦੇ ਵਿੱਚ ਇਹ ਗੱਲਾਂ ਨਹੀਂ ਆਈਆਂ ਇਹ ਸਾਈਟਾਂ ਦੇ ਉੱਤੇ ਆਈਆਂ ਜਿਹੜੇ ਲੀਗਲ ਰਿਪਰੈਜ਼ੈਂਟੇਟਿਵ ਉੱਥੇ ਹਾਜ਼ਰ ਹੁੰਦੇ ਆ ਸੋ ਕੋਰਟ ਦੇ ਰਿਕਾਰਡ ਕੀਤਾ ਆਪਣੇ ਆਰਡਰ ਦੇ ਔਨ ਦੀ ਰਿਕੁਐਸਟ ਆਫ ਮਿਸਟਰ ਨਟਰਾਜ ਪਲੇਸ ਦੀ ਮੈਟਰ ਅਗੇਨ ਔਨ ਅਕਤੂਬਰ 15 ਐ ਇਟ ਇਜ਼ ਮੇਡ ਕਲੀਅਰ ਥੈਟ ਦੀ ਮੈਟਰ ਵਿਲ ਨਾਟ ਬੀ ਰੀਜੰਡ ਐਸ ਦੀ ਇਨਸਟੈਂਸ ਆਫ ਦੀ ਰਿਸਪੌਂਡੈਂਟ ਉਹਨੇ ਕਿਹਾ ਵੀ ਰਿਸਪੌਂਡੈਂਟ ਕਿਉਂਕਿ ਯੂਨੀਅਨ ਆਫ ਇੰਡੀਆ ਵੀ ਇਹਨਾਂ ਦੇ ਕਹਿਣ ਦੇ ਉੱਤੇ ਦੁਆਰੇ ਅਲਜੈਂਡਮੈਂਟ ਨਹੀਂ ਦਿੱਤੀ ਜਾਊਗੀ ਕਿਉਂਕਿ ਇਹ ਕਦੀ ਕਹਿੰਦੇ ਸੀ ਸੀਨੀਅਰ ਮੈਂਟਾ ਦਾ ਕਦੀ ਕਹਿੰਦੇ ਅਸੀਂ ਸਟੇ ਕੀਤੀ ਹੋਈ ਐ ਸੁਪਰੀਮ ਕੋਰਟ ਕਹਿੰਦੀ ਐ ਅਸੀਂ ਸਟੇ ਨਹੀਂ ਕੀਤੀ ਤਾਂ ਫਿਰ ਉਸ ਉਸ ਵਿਚਾਰਾਂ ਦੇ ਰੋਹ ਦੇ ਵਿੱਚੋਂ ਸੀਨੀਅਰ ਐਡਵੋਕੇਟ ਮੁਕਲ ਲੋਤਗੀ ਨੇ ਇਹ ਗੱਲ ਕਹੀ ਸੀਗੀ ਵੀ ਫਿਰ ਤੁਸੀਂ ਫਾਂਸੀ ਕਿਉਂ ਨਹੀਂ ਲਾਉਂਦੇ ਲਾਈ ਤੁਸੀਂ ਅਜੇ ਤੱਕ 29 ਸਾਲ ਕੈਦ ਵੀ ਕਟਾ ਲਈ 30 ਸਾਲ ਹੋ ਚਲੇ ਜਦੋਂ ਕਿ ਉਹਦੀ ਵਿਹਾਈ ਬਣ ਰਹੀ ਆ ਤੁਸੀਂ ਉਮਰ ਕੈਦ ਵੀ ਕਟਾ ਲਈ ਜਿਹੜੀਆਂ ਪਹਿਲੀਆਂ ਜਜਮੈਂਟਾਂ ਆ ਗਈਆਂ ਸਤਪੂਕਰਨ ਵਸੀ ਜੂਨੀਅਰ ਆਫ ਇੰਡੀਆ ਤੇ ਪ੍ਰੋਫੈਸਰ ਦੁੰਦਰਪਾਲ ਸਿੰਘ ਭੁੱਲੜ ਵਾਲੀ ਇਹ ਜਿਹੜੀ ਪਟੀਸ਼ਨ ਆ ਜਿਹੜੀ ਉਹਨਾਂ ਦੀ ਤੁਹਾਨੂੰ ਸੁਪਤਨੀ ਬੀਬੀ ਨਵਨੀਤ ਕੌਰ ਵੱਲੋਂ ਪਾਈ ਗਈ ਸੀ ਨਵਨੀਤ ਕੌਰ ਵਾਸੀ ਐਨਸੀਟੀ ਦਿੱਲੀ ਐਂਡ ਅਦਰਸ ਉਹਦੇ ਵਿੱਚ ਸੁਪਰੀਮ ਕੋਰਟ ਨੇ ਹਲਡ ਕੀਤਾ ਸੀ ਵੀ ਜਦੋਂ ਫਾਂਸੀ ਸਜ਼ਾ ਜਾਇਤਾ ਨੂੰ ਫਾਂਸੀ ਲਾਉਣ ਦੇ ਵਿੱਚ ਲੰਮਾ ਸਮਾਂ ਡਿਲੇ ਹੁੰਦੀ ਆ ਜਾਂ ਉਹਦੀ ਜਿਹੜੀ ਪਟੀਸ਼ਨ ਰਾਸ਼ਟਰਪਤੀ ਕੋਲ ਜਾਂ ਸਰਕਾਰ ਕੋਲ ਪੈਂਡਿੰਗ ਹੁੰਦੀ ਆ ਉਹ ਨਹੀਂ ਫੈਸਲਾ ਲਿਆ ਜਾਂਦਾ ਤਾਂ ਤੁਸੀਂ ਦੋ ਕੈਦਾਂ ਨਹੀਂ ਕਟਾ ਸਕਦੇ ਇੱਕ ਵੀ ਤੁਸੀਂ ਫਾਂਸੀ ਦੀ ਸਜ਼ਾ ਦਿਓ ਉਹਦੇ ਤੇ ਫੈਸਲਾ ਨਾ ਲੈ ਸਕੋ ਫਾਈਨਲ ਤੇ ਫੇਰ ਉਹ ਜਦੋਂ 25 30 ਸਾਲ ਕੱਟ ਲਵੇ ਫੇਰ ਤੁਸੀਂ ਕਹੋ ਇਹਨੂੰ ਹਣੀ ਫਾਂਸੀ ਲਾਉਣੀ ਆ ਬੜਾ ਸੀਰੀਅਸ ਮੈਟਰ ਆ ਸੋ ਇਹ ਜਿਹੜਾ ਉੱਥੇ ਸਾਰਾ ਕੁਝ ਵਾਤਾਵਰਣ 24 ਸਤੰਬਰ 2025 ਨੂੰ ਹੋਈ ਸੀ ਇਹਨੂੰ ਗਲਤ ਰੰਗਤ ਦੇ ਕੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਹੋਵਾਂ ਦੇ ਰੂਪ ਦੇ ਵਿੱਚ ਕਿਹਾ ਜਾ ਰਿਹਾ ਵੀ 15 10 ਨੂੰ ਭਾਈ ਦਾ ਜੌਣ ਨੂੰ ਫਾਂਸੀ ਲੱਗ ਜਾਣੀ ਆ 15 10 ਨੂੰ ਇਦਾਂ ਹੋ ਜਾਣਾ ਤੇ 15 10 ਨੂੰ ਕਈ ਕਹਿੰਦੇ ਆਰਡਰ ਕਰ ਦੇਣਾ ਕਈ ਕਹਿੰਦੇ ਫਾਂਸੀ ਲੱਗ ਜਾਣੀ ਆ ਸੋ ਮੇਰਾ ਨਜੀ ਤਲਬਾ ਇਹ ਹੈਗਾ ਵੀ ਇਹਨਾਂ ਹਾਲਾਤਾਂ ਦੇ ਵਿੱਚ ਭਾਈ ਬਲੰਦ ਸਿੰਘ ਰਾਜਵਾਲ ਨੂੰ ਫਾਂਸੀ ਨਹੀਂ ਲਾਈ ਜਾ ਸਕਦੀ ਉਹਨਾਂ ਦੀ ਕਾਨੂੰਨੀ ਤੌਰ ਦੇ ਉੱਤੇ ਸੰਵਿਧਾਨਕ ਤੌਰ ਦੇ ਉੱਤੇ ਉਹਨਾਂ ਦੀ 30 ਸਾਲ ਦੇ ਕਰੀਬ ਜਿਹੜੀ ਕਸਟਡੀ ਜਿਹੜੀ ਇਹ ਸਾਲ ਹੋ ਜਾਣੀ ਹੈ ਠੋਸ ਤਾਂ ਫਿਰ ਉਹਨਾਂ ਨੂੰ ਫਾਂਸੀ ਲਾਉਣੀ ਜਿਹੜੀ ਬਿਲਕੁਲ ਗਲਤ ਹੋਊਗੀ ਇਹੋ ਜਿਹਾ ਪੁੱਠਾ ਪੰਗਾ ਸੈਂਟਰ ਗਵਰਨਮੈਂਟ ਨਹੀਂ ਕਦੀ ਵੀ ਲਾਊਗੀ ਹਾਂ ਉਹਨਾਂ ਦਾ 15 ਤਰੀਕ ਨੂੰ ਟੇਕਅਪ ਹੁੰਦਾ ਮੈਟਰ ਨਹੀਂ ਹੁੰਦਾ ਸਰਕਾਰ ਉਸ ਤੋਂ ਪਹਿਲਾਂ ਫੈਸਲਾ ਬਦਲ ਲੈਂਦੀ ਆ ਵੰਸ਼ੀ ਨੂੰ ਮਰ ਕੈਚ ਇੱਕ ਕਦਮ ਦਾ ਫੈਸਲਾ ਕਰ ਲੈਂਦੀ ਆ ਜਾਂ ਸੁਪਰੀਮ ਕੋਰਟ ਦੇ ਪਾਲੇ ਚ ਗੇਮ ਹੁੰਦੀ ਵੀ 15 10 ਨੂੰ ਉਹ ਬਦਲ ਲੈਣ ਜਾਂ 15 10 ਨੂੰ ਟੇਕ ਅਪ ਨਹੀਂ ਹੁੰਦਾ ਮੈਂ ਤਾਂ ਜਿਵੇਂ ਅਪ੍ਰੈਲ ਦੀ ਤਰੀਕ ਜਨਵਰੀ ਤੋਂ ਰੱਖੀ ਗਈ ਸੀ ਤੇ ਮੈਂ ਤਾਂ ਜਨਵਰੀ ਤੋਂ ਬਾਅਦ ਸਤੰਬਰ ਦੇ ਵਿੱਚ ਟੇਕ ਅਪ ਹੋਇਆ ਸੋ ਇਹ ਸਾਰੀਆਂ ਗੱਲਾਂ ਨੂੰ ਧਿਆਨ ਚ ਰੱਖ ਕੇ ਇਹੋ ਜੇ ਸੰਜੀਦਾ ਤੇ ਗੰਭੀਰ ਮੁੱਦਿਆਂ ਦੇ ਉੱਤੇ ਆਪਣੀ ਟੀਆਰਪੀ ਲੈਣ ਵਾਸਤੇ ਚੈਨਲਾਂ ਜਾਂ ਵਿਕਤੀਆਂ ਵੱਲੋਂ ਇਹ ਗੱਲਾਂ ਕਰਨੀਆਂ ਵੀ ਉਹਨਾਂ ਨੂੰ ਫਾਂਸੀ ਲੱਗ ਜਾਣੀਆਂ ਪੰਜਾਬੀਓ ਸਿੱਖੋ ਜਾਗੋ ਹੁਣ ਇਦਾਂ ਹੋ ਜਾਣਾ ਇਹੋ ਜੀ ਕੋਈ ਗੱਲ ਹੋਣ ਦੀ ਸੰਭਾਵਨਾ ਬਿਲਕੁਲ ਵੀ ਹੈ ਨਹੀਂ ਗਈ ਤੇ ਇਹੋ ਜੀਆਂ ਗੱਲਾਂ ਜਿਹੜੀਆਂ ਕਿ ਹੋਈਆਂ ਹੀ ਨਹੀਂ ਜਿਹੜੀਆਂ ਕਿਸੇ ਨੇ ਟਿੱਪਣੀਆਂ ਕੀਤੀਆਂ ਹੀ ਨਹੀਂ ਜਿਹੜੀਆਂ ਕਿਸੇ ਆਰਡਰਸ ਆਈਆਂ ਹੀ ਨਹੀਂ ਇੱਕ ਵਿਚਾਰ ਦੇ ਦੌਰਾਨ ਇੱਕ ਗੱਲ ਕਹੀ ਇਹ ਸੀਨੀਅਰ ਵਕੀਲ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਜਿਹੜੇ ਵਕੀਲ ਨੇ ਉਹਨਾਂ ਨੇ ਗੱਲ ਕਹੀ ਵੀ ਜੇ ਇੰਨਾ ਹੀ ਸੀਰੀਅਸ ਆ ਤੁਸੀਂ 30 ਸਾਲ ਕਟਾ ਕੇ ਤੇ ਤੁਸੀਂ ਫਾਂਸੀ ਦਾ ਫੈਸਲਾ ਕਿਉਂ ਨਹੀਂ ਲਿਆ ਫਾਂਸੀ ਕਿਉਂ ਨਹੀਂ ਲਾਈ ਤੇ ਉਹਦੀ ਪਰੋਰਤਾ ਕਰਦੇ ਹੋਏ ਜਸਟਿਸ ਮਹਿਤਾ ਨੇ ਗੱਲ ਕਹੀ ਸੀਗੀ ਇਹਨੇ ਜ਼ਿੰਮੇਵਾਰੀ ਕਿਹਦੀ ਆ ਪੀ ਤੁਸੀਂ ਆਪ ਹੀ ਪੈਂਡਿੰਗ ਰੱਖੀ ਬੈਠੇ ਹੋ ਆਪ ਹੀ ਫੈਸਲਾ ਨਹੀਂ ਲੈ ਰਹੇ ਸੋ ਸਾਨੂੰ ਇਹ ਗੱਲਾਂ ਨੂੰ ਸਹਿਜ ਦੇ ਨਾਲ ਲੈਣਾ ਚਾਹੀਦਾ ਤੇ ਸੰਜੀਦਾ ਤਰੀਕੇ ਨਾਲ ਲੈਣਾ ਚਾਹੀਦਾ ਇਸ ਤਰ੍ਹਾਂ ਜਿਹੜੀ ਆ ਗਲਤ ਤਰੀਕੇ ਦੇ ਨਾਲ ਗਲਤ ਰੰਗਤ ਦੇ ਕੇ ਇਹੋ ਜਿਹਾ ਹੋਮਾ ਦਾ ਆ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਇਹ ਗਲਤ ਆ ਸੋ ਇਹ ਸਤਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ ਭਾਈ ਬਦਵੰਦ ਸਿੰਘ ਰਾਜੋ ਹਨ ਭਾਈ ਜਗਤਾਰ ਸਿੰਘ ਹਵਾਰਾ ਦੇ ਸੰਤ ਵੀ ਉਹਨਾਂ ਦੀ ਪਰੋਲ ਜਿਹੜੀ ਚੱਲੀ ਹੋਈ ਆ ਤੇ ਬਾਕੀ ਸਿੰਘ ਵੀ ਜਿੰਨੇ ਵੀ ਬੰਦੀ ਸਿੰਘ ਹੈਗੇ ਆ ਜਿਨ੍ਹਾਂ ਨੇ 25 25 30 30 ਸਾਲ ਕੱਟ ਲਏ ਹੈਗੇ ਉਹਨਾਂ ਸਾਰਿਆਂ ਨੂੰ ਦਿਹਾਈ ਸਤਗੁਰੂ ਸੱਚੇ ਪਾਤਸ਼ਾਹ ਬਖਸ਼ਣ ਕੇਂਦਰ ਸਰਕਾਰ ਤੇ ਰਾਜ ਸਰਕਾਰਾਂ ਦੇ ਨੂੰ ਸਮਤ ਬੁੱਧੀ ਬਖਸ਼ਣ ਕਿ ਉਹ ਬੰਦੀ ਸਿੰਘਾਂ ਦੀ ਦਿਹਾਈ ਕਰਨ ਸਤਗੁਰੂ ਸੱਚੇ ਪਾਤਸ਼ਾਹ ਦਾ ਕੋਟ ਕੋਲ ਧੰਨਵਾਦ ਸੰਗਤਾਂ ਦਾ ਧੰਨਵਾਦ ਵੀਰਾਂ ਭੈਣਾਂ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਗੱਲ ਕਹੀ ਵੀ ਇਸ ਗੱਲ ਨੂੰ ਵਿਸਤਾਰੂਪ ਦੇ ਸੰਗਤਾਂ ਦੇ ਸਾਹਮਣੇ ਰੱਖੋ ਕਿ ਉਸ ਦਿਨ ਹੋਇਆ ਕੀ ਸੀ ਸੁਪਰੀਮ ਕੋਰਚ ਤੇ ਕੀ ਸੁਪਰੀਮ ਕੋਰ ਨੇ ਵਾਕਈ ਕੋ ਇਹੋ ਜੀ ਗੱਲ ਕੀਤੀ ਆ ਵੀ 15 ਤਰੀਕ ਨੂੰ ਫਾਂਸੀ ਜਾਂ 15 ਤਰੀਕ ਨੂੰ ਫਾਂਸੀ ਦਾ ਕੋ ਹੋ ਜਾਣਾ ਸੋ ਉਹਨੂੰ ਥੋੜੇ ਜੇ 10-15 ਮਿੰਟਾਂ ਦੇ ਵਿੱਚ ਇਹ ਗੱਲ ਕਰਨ ਦਾ ਯਤਨ ਕੀਤਾ ਅੱਗੇ ਵੀ ਜੋ ਵੀ ਹੋਊਗਾ ਜੇ 15 ਤਰੀਕ ਨੂੰ ਮੈਂ ਟੇਕਅਪ ਹੋਊਗਾ ਤੋਂ ਉਹ ਸੰਗਤਾਂ ਨੇ ਸਾਹਮਣੇ ਰੱਖਣ ਦਾ ਯਤਨ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ